ਅਸੀਂ ਭਾਜੀ ਬਾਹਰ ਆਉਂਦੇ ਸੀ, ਜਿਵੇਂ ਚੰਗੇ ਕੱਪੜੇ ਪਾਏ ਹੋਏ ਆ, ਚੰਗੇ ਜਾਰਡਨ ਪਾਏ ਹੋਏ ਆ। ਹੁਣ ਜਿਹੜੇ ਬਾਹਰ ਨੇ ਉਹ ਦੇਖਦੇ ਸੀ ਵੀ ਯਾਰ ਲਾਰੈਂਸ ਵਾਲੇ ਤਾਂ ਚੰਗੇ ਕੱਪੜੇ ਪਾਉਂਦੇ ਆ, ਚੰਗੇ ਜਾਰਡਨ ਸ਼ੂਜ਼ ਛੱਡੇ ਹੋਏ ਆ, ਇਹਨਾਂ ਨਾਲ ਪੁਲਿਸ ਆਉਂਦੀ ਆ, ਯਾਰ ਇਹ ਤਾਂ ਬੰਦੇ ਹੀ ਹੋਰ ਨੇ।
ਚੜਾਈ ਬਹੁਤ ਹੈ।
ਤਾਂ ਭਾਜੀ ਉਹ ਬਾਹਰ ਜਾ ਕੇ ਕੀ ਕਰੇਗਾ? ਉਹ ਇਹੀ ਕੁਛ ਕਰੇਗਾ। ਤੇ ਭਾਜੀ ਪਰ ਜਦੋਂ ਕਰ ਲੈਂਦਾ ਨਾ, ਫਿਰ ਬੰਦਾ ਖਤਮ ਹੋ ਜਾਂਦਾ ਭਾਜੀ, ਆਪ ਹੀ ਖਤਮ ਹੋ ਜਾਂਦਾ, ਆਪਣੇ ਆਪ ਨੂੰ ਖਤਮ ਕਰ ਲੈਂਦਾ ਬੰਦਾ। ਭਾਜੀ ਇਸ ਲਾਈਨ 'ਚ ਐਂਟਰੀ ਤਾਂ ਹੁੰਦੀ ਹੈ ਚੰਗੀ ਜੀਨ ਸ਼ਰਟ ਜੋਰਡਨਾਂ 'ਚ, ਲੇਕਿਨ ਭਾਜੀ ਇਸ 'ਚ ਐਂਡ ਹੁੰਦਾ ਜਾਂ ਤਾਂ ਕਫਨ 'ਚ ਜਾਂ ਜੇਲ੍ਹ ਦੇ ਕੰਬਲ 'ਚ।
ਇਹਦਾ ਅੰਤ ਹੀ ਹੈ।
ਅੰਤ ਭਾਜੀ ਬਹੁਤ ਮਾੜਾ ਹੈ। ਜੇ ਬੰਦਾ ਮਰ ਜੇ ਫਿਰ ਵੀ ਜਾਨ ਛਡਾ ਜਾਂਦਾ, ਜਿਹੜਾ ਜੇਲ੍ਹ ਦਾ ਕੰਬਲ ਹੈ ਇਹ ਤਾਂ ਭਾਜੀ ਬੜਾ ਗੰਦਾ ਅੰਤ ਹੈ। ਉਹ ਐਸਾ ਨਰਕ ਹੈ ਭਾਜੀ, ਉਹ ਜਿਹੜੀ ਲਾਲ ਲਾਲ ਚਾਰ ਦੀਵਾਰੀ ਹੈ ਭਾਜੀ, ਉਹ ਉਦੋਂ ਬਾਹਰ ਸੋਚ ਹੀ ਨਹੀਂ ਜਾਣ ਦਿੰਦਾ ਭਾਜੀ, ਸੁਪਨਾ ਵੀ ਨਹੀਂ ਆਉਂਦਾ ਬਾਹਰ ਦਾ। ਤੁਸੀਂ ਹੋਰ ਦੱਸੋ, ਨੀਂਦ 'ਚ ਸੁਪਨਾ ਵੀ ਜੇਲ੍ਹ ਤੋਂ ਬਾਹਰ ਦਾ ਨਹੀਂ ਆਉਂਦਾ, ਜੇ ਸੁਪਨਾ ਆਏਗਾ ਉਹ ਵੀ ਜੇਲ੍ਹ ਦਾ ਆਏਗਾ ਭਾਜੀ। ਐਵੇਂ ਦੀ ਸਾਈਕੀ ਹੋ ਜਾਂਦੀ ਹੈ ਬੰਦੇ ਦੀ।
ਤੁਸੀਂ ਵੀ ਮੈਂਟਲੀ ਡਿਸਟਰਬ ਹੋਏ ਉੱਥੇ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਮੈਂ ਭਾਜੀ ਤੁਸੀਂ ਕਹੋਗੇ ਉੱਥੇ ਹੋਇਆ, ਮੈਂ ਬਾਹਰ ਆ ਕੇ ਹੋਇਆ ਭਾਜੀ। ਮੈਂ ਮਤਲਬ ਕਈ ਵਾਰ ਸਵੇਰੇ ਨੀਂਦ 'ਚ ਉੱਠਦਾ ਸੀ, ਮੈਨੂੰ ਲੱਗਦਾ ਸੀ ਵੀ ਜੇਲ੍ਹ ਦੀ ਬੰਦੀ ਖੁੱਲ੍ਹ ਗਈ, ਘਰ ਵੀ।
ਤੁਹਾਨੂੰ ਐਂ ਹੀ ਲੱਗਦਾ ਸੀ ਤੁਸੀਂ ਜੇਲ੍ਹ 'ਚ ਹੀ?
ਮੈਂ ਜੇਲ੍ਹ 'ਚ ਹਾਂ। ਮੇਰੇ ਘਰਦਿਆਂ ਨੇ ਇਹ ਚੀਜ਼ ਮਹਿਸੂਸ ਕੀਤੀ ਹੈ। ਮੇਰੇ ਘਰ ਦੇ ਕਹਿੰਦੇ ਸੀ ਕਿ ਤੈਨੂੰ ਕਿਸੇ ਮੈਡੀਸਿਨ ਦੀ ਲੋੜ ਹੈ, ਬਟ ਚਲੋ ਉਹ ਐਜ਼ ਅ ਟਾਈਮ ਜਿਵੇਂ ਹਰ ਇੱਕ ਜ਼ਖਮ ਹੀਲ ਕਰ ਦਿੰਦਾ ਬੰਦੇ ਦਾ, ਲੇਕਿਨ ਪਰ ਭਾਜੀ ਇੰਨਾ ਜ਼ਿਆਦਾ ਬੰਦੇ ਨੂੰ ਡਿਸਟਰਬ ਕਰ ਦਿੰਦੀ ਹੈ। ਮੈਂ ਤਾਂ ਭਾਜੀ 2.5 ਸਾਲ ਉੱਥੇ ਰਿਹਾ, ਮੈਂ ਕਹਿ ਰਿਹਾ ਮੈਂ ਜਿੰਨਾ ਨਰਕ ਕੱਟਿਆ ਜ਼ਿੰਦਗੀ 'ਚ ਸ਼ਾਇਦ ਪਤਾ ਨਹੀਂ ਭਾਜੀ ਕੀ ਕਿੱਡਾ ਕੁ ਬੜਾ ਪਾਪ ਹੋਇਆ ਹੋਣਾ ਮੇਰੇ ਤੋਂ।
ਅੱਜ ਕੱਲ੍ਹ ਨਾ ਟ੍ਰੈਂਡ ਚੱਲ ਪਿਆ, ਤੁਹਾਡੀ ਵੀਡੀਓ ਕਰਨ ਦਾ ਕਾਰਨ ਹੀ ਇਹ ਸੀ ਵੀ ਲੋਕੀ ਗੈਂਗਸਟਰਸ ਦੇ ਪੋਡਕਾਸਟ ਦੇਖਦੇ ਨੇ ਤੇ ਲੋਕੀ ਥੱਲੇ ਇਹੀ ਕਹਿ ਦਿੰਦੇ ਵੀ ਬਹੁਤ ਵਧੀਆ, ਕਿੰਨੇ ਵਧੀਆ ਇਹਨਾਂ ਨੇ ਤਾਂ ਸੰਘਰਸ਼ ਲੜੇ, ਐ ਸਮਝਣ ਲੱਗ ਜਾਂਦੇ ਵੀ ਇਹ ਤਾਂ ਸੰਘਰਸ਼ੀ ਨੇ।
ਜਿਹਨੇ ਭਾਜੀ ਕਿਸੇ ਬੰਦੇ ਨੂੰ ਮਾਰ ਰੱਖਿਆ, ਜਿਹਨੇ ਕਿਸੇ ਬੰਦੇ ਦਾ ਮਰਡਰ ਕਰ ਰੱਖਿਆ ਭਾਜੀ, ਇੱਕ ਬੰਦਾ ਮਰਦਾ ਉਹਦਾ ਪਰਿਵਾਰ ਮਰਦਾ ਨਾਲ। ਜਿਹੜਾ ਕਿਸੇ ਬੰਦੇ ਨੂੰ ਮਾਰ ਰਿਹਾ ਭਾਜੀ, ਉਹ ਬੰਦਾ ਚੰਗਾ ਕਿਵੇਂ ਹੋ ਸਕਦਾ? ਚਾਹੇ ਭਾਜੀ ਤੁਹਾਡੀ ਮੇਰੀ ਜੋ ਮਰਜ਼ੀ ਦੁਸ਼ਮਣੀ ਹੈ, ਜੇ ਤੁਸੀਂ ਮੈਨੂੰ ਮਾਰਦੇ ਹੋ ਜਾਂ ਮੈਂ ਤੁਹਾਨੂੰ ਮਾਰਦਾ ਤਾਂ ਭਾਜੀ ਮੈਂ ਚੰਗਾ ਕਿਵੇਂ ਹੋ ਸਕਦਾ? ਚੰਗਾ ਇਨਸਾਨ ਤਾਂ ਉਹ ਹੈ ਨਾ ਭਾਜੀ ਜਿਹੜਾ ਆਪਣਾ ਚੰਗਾ ਜੀਵਨ ਜੀ ਰਿਹਾ, ਜਿਵੇਂ ਤੁਸੀਂ ਜੀ ਰਹੇ ਹੋ ਭਾਜੀ, ਤੁਸੀਂ ਇੰਨੇ ਵਧੀਆ ਪੱਤਰਕਾਰ ਹੋ। ਜਿਹੜਾ ਬੰਦਾ ਕਿਸੇ ਨੂੰ ਮਾਰ ਰਿਹਾ ਭਾਜੀ, ਸੁਸਾਇਟੀ ਨੂੰ ਮਤਲਬ ਐਵੇਂ ਦਾ ਮੈਸੇਜ ਦੇ ਰਿਹਾ ਹੈ ਸੁਸਾਇਟੀ 'ਚ ਭਾਜੀ, ਉਹ ਬੰਦਾ ਗੰਦ ਫੈਲਾ ਰਿਹਾ, ਤਾਂ ਉਹ ਬੰਦਾ ਚੰਗਾ ਕਿਵੇਂ ਹੋ ਸਕਦਾ ਭਾਜੀ? ਤੁਸੀਂ ਮੈਨੂੰ ਗੱਲ ਦੱਸੋ। ਚਾਹੇ ਭਾਜੀ ਕਿਸੇ ਨੇ ਕਿਸੇ ਦੋਸਤ ਪਿੱਛੇ ਕੀਤਾ, ਕਿਸੇ ਮਕਸਦ ਪਿੱਛੇ ਕੀਤਾ, ਇਹ ਭਾਜੀ ਕੋਈ ਸੰਘਰਸ਼ ਥੋੜ੍ਹਾ ਲੜ ਰਿਹਾ, ਕੋਈ ਨੈਲਸਨ ਮੰਡੇਲਾ ਥੋੜ੍ਹਾ ਹੈ।
ਗੱਲ ਸਹੀ ਹੈ।
ਠੀਕ ਹੈ ਜੀ ਭਾਜੀ, ਜਿਹੜਾ ਬੰਦਾ ਕਿਸੇ ਨੂੰ ਮਾਰ ਰਿਹਾ ਉਹ ਬੁਰਾ ਹੈ।
ਤੇ ਉਹ ਬੁਰਾਈ ਖੱਟ ਰਿਹਾ ਭਾਜੀ। ਭਾਜੀ ਜਿਹੜੇ ਨਵੇਂ ਮੁੰਡੇ ਆ ਨਾ, ਇਹਨਾਂ ਨੂੰ ਮੈਂ ਦੇਖਿਆ, ਕਿਸੇ ਨੇ ਹੱਥਕੜੀ ਵਾਲੀ ਫੋਟੋ ਪਾਤੀ, ਉਹ ਬੜੀ ਚੰਗੀ ਲੱਗਦੀ ਹੈ।
ਹਾਂ ਹਾਂ,
ਕਿਸੇ ਨੇ ਬਖਤਰਬੰਦ ਗੱਡੀਆਂ ਜਿਹੜੀ ਪੁਲਿਸ ਦੀਆਂ ਹੁੰਦੀਆਂ ਨੇ, ਉਹ ਦੇਖਦੇ ਆ ਬੜੀ ਚੰਗੀ ਲੱਗਦੀ ਹੈ ਕਿ ਹਾਂਜੀ ਉਹਦੇ ਚੋਂ ਜਾਲੀਆਂ ਚੋਂ ਖੜਾ ਆ।
ਬੜੇ ਚੰਗਾ
ਮੈਂ ਭਾਜੀ ਉਸ ਬਖਤਰਬੰਦ ਗੱਡੀ ਦੇ ਅੰਦਰੋਂ ਨਾ ਬਾਹਰ ਝਾਕਦਾ ਸੀ ਨਾ, ਜਦੋਂ ਮੈਨੂੰ ਪੇਸ਼ੀ ਪੂਸ਼ੀ ਤੋਂ ਲੈ ਕੇ ਆਉਂਦੇ ਸੀ, ਤਾਂ ਭਾਜੀ ਬਾਹਰ ਕੋਈ ਮਜ਼ਦੂਰ ਵੀ ਜਾ ਰਿਹਾ ਹੁੰਦਾ ਸੀ ਨਾ, ਮੈਨੂੰ ਉਹਨੂੰ ਦੇਖ ਕੇ ਵੀ ਐਂ ਹੁੰਦਾ ਸੀ, ਯਾਰ ਤੇਰੇ ਨਾਲੋਂ ਤਾਂ ਇਹ ਬੰਦੇ ਦਾ ਜੀਵਨ ਚੰਗਾ ਯਾਰ। ਘੱਟੋ ਘੱਟ ਯਾਰ ਅਗਲਾ ਆਪਣਾ 500 ਰੁਪਇਆ, 200 ਰੁਪਇਆ, 300 ਰੁਪਇਆ ਦਿਹਾੜੀ ਪਾ ਕੇ ਆਪਣੇ ਘਰ ਤਾਂ ਜਾ ਰਿਹਾ।
ਘਟਦਾ ਜਾ ਰਿਹਾ।
ਤੈਨੂੰ ਕਿੱਥੇ ਲੈ ਕੇ ਜਾ ਰਹੇ ਨੇ? ਨਰਕ 'ਚ।
ਹੂੰ।
ਨਰਕ 'ਚ ਹੀ ਆਇਆ ਸੀ, ਨਰਕ 'ਚ ਹੀ ਜਾ ਰਹੇ ਹਾਂ।
ਅੰਕਿਤ ਭਾਦੂ ਨਾਲ ਤੁਸੀਂ ਰਹੇ, ਕਿੱਦਾਂ ਦੀਆਂ ਗੱਲਾਂ ਕਰਦਾ ਸੀ? ਕਿਉਂਕਿ ਉਹਦੇ ਕੇਸ ਤਾਂ ਮਸ਼ਹੂਰ, ਮਤਲਬ ਉਹਦੀ ਮੇਨ ਕਹਾਣੀ ਇਹੀ ਮਸ਼ਹੂਰ ਹੈ ਵੀ ਮੌਤ ਤੋਂ ਬਾਅਦ, ਪਹਿਲਾਂ ਤਾਂ ਚਲੋ ਮਸ਼ਹੂਰੀ ਇਹ ਹੀ ਹੈ ਵੀ ਉਸਨੇ ਕਤਲ ਬਹੁਤ ਕੀਤੇ, ਉਸਨੇ ਪੂਰਾ ਆਪਣਾ, ਮੈਂ ਕਹਾਂਗਾ ਵੀ ਆਤੰਕ ਫੈਲਾ ਕੇ ਰੱਖਿਆ ਪੂਰਾ ਪੂਰਾ ਪੂਰਾ, ਲੋਕੀ ਡਰਦੇ ਸੀ ਉਹਦੇ ਨਾਂ ਤੋਂ ਪੂਰਾ।
ਪੂਰਾ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਡਰਦੇ ਸੀ
ਹਾਂ, ਪਰ ਤੁਹਾਡੇ ਨਾਲ ਕਿੱਦਾਂ ਦੀ ਗੱਲਾਂ ਕਰਦਾ ਸੀ? ਕਿਉਂਕਿ ਜਿਸ ਹਿਸਾਬ ਨਾਲ ਉਹਦੇ ਪਿਓ ਨੇ ਉਹਦੀ ਲਾਸ਼ ਲੈਣ ਤੋਂ ਮਨਾ ਕਰ ਦਿੱਤਾ ਸੀ, ਐਂ ਲੱਗਦਾ ਸੀ ਵੀ ਬੜੀ ਵਧੀਆ ਫੈਮਿਲੀ ਤੋਂ ਪਿੱਛੇ ਸੀ। ਕਦੇ ਤੁਹਾਡੇ ਨਾਲ ਕੋਈ ਗੱਲ ਕੀਤੀ ਉਹਨੇ ਇਸ ਤਰੀਕੇ ਦੀ?
ਭਾਜੀ। ਉਹ ਨਾ ਮਤਲਬ ਬਹੁਤ ਰਿਚ ਫੈਮਿਲੀ ਤੋਂ ਨਹੀਂ ਸੀ ਉਹ, ਲਾਈਕ ਫੈਮਿਲੀ ਤੋਂ ਸੀ ਜਿਵੇਂ 5-7 ਕਿੱਲਿਆਂ ਵਾਲੇ ਜ਼ਿਮੀਂਦਾਰ ਨੇ ਭਾਜੀ।
ਹੂੰ
ਦੋ ਤਿੰਨ ਭੈਣਾਂ ਨੇ ਭਾਜੀ ਉਹਦੇ।
ਹੂੰ
ਉਹ ਜਿੰਨੀ ਕੁ ਭਾਜੀ ਉਹਨੇ ਮੈਨੂੰ ਆਪਣੇ ਘਰ ਬਾਰੇ ਗੱਲ ਦੱਸਦਾ ਹੁੰਦਾ ਸੀ, ਤੇ ਭਾਜੀ ਮੇਰੇ ਨਾਲ ਤਾਂ ਐਜ਼ ਅ ਫਰੈਂਡ ਸੀਗਾ ਉਹ।
ਹੂੰ।
ਮੈਨੂੰ ਤਾਂ ਇਹੀ ਕਹਿੰਦਾ ਹੁੰਦਾ ਸੀ, ਤੈਨੂੰ ਜ਼ਿੰਦਗੀ 'ਚ ਕੋਈ ਲੋੜ ਪੈ ਗਈ ਉੱਥੇ ਆਤੰਕ ਫੈਲਾ ਦੂੰਗਾ ਕਿ ਹਾਂ ਵੀ ਤੇਰਾ ਕੋਈ ਦੁਸ਼ਮਣ ਆ, ਇੱਕ ਛੱਡ 10 ਮਾਰ ਦਾਂਗਾ।
ਅੱਛਾ, ਇਹੋ ਜਿਹੀਆਂ ਗੱਲਾਂ।
ਮਤਲਬ ਉਦੋਂ ਆਪਾਂ ਨੂੰ ਵੀ ਐਂ ਹੋਣਾ।
ਤਾਂ ਹੋਣਾ ਮੇਰਾ ਕਿਸੇ ਨਾਲ ਪੰਗਾ ਪਿਆ, ਅਸੀਂ ਤਾਂ ਛੱਡਣਾ ਹੀ ਨਹੀਂ।
ਬਿਲਕੁਲ ਬਿਲਕੁਲ, ਉਹਨੂੰ ਦੇਖਦੇ ਸੀ, ਉਹਦੇ ਵੈਪਨ ਦੇਖਦੇ ਸੀ ਵੀ 6-6 7-7 ਵੈਪਨ ਰੱਖਦਾ ਆ, ਐਡੇ ਤਗੜੇ ਤਗੜੇ ਵੈਪਨ ਨੇ। ਲਾਰੈਂਸ ਨੇ ਉਹਨੂੰ .45 ਉਹਦੇ ਬਰਥਡੇ 'ਤੇ ਗਿਫਟ ਦਿੱਤਾ ਸੀ,
ਅੱਛਾ, ਉਹਦੇ ਬਰਥਡੇ 'ਤੇ ਇਹ ਗਿਫਟ ਕੀਤਾ।
ਫਿਰ ਜਗਾਨਾ ਦਿੱਤਾ ਪਿਸਟਲ, ਬਹੁਤ ਮਹਿੰਗਾ, ਟਰਕੀ ਦਾ ਪਿਸਟਲ ਹੁੰਦਾ, ਬਹੁਤ ਮਹਿੰਗਾ।
ਹੂੰ
ਅਤੇ ਭਾਜੀ ਉਹਦੇ ਪਿੱਛੇ ਉਹਨੇ ਤਾਂ 20-21 ਮਰਡਰ ਕਰ ਰੱਖੇ ਸੀ। ਉਹਦਾ ਤਾਂ ਬਹੁਤ ਵੱਡਾ ਮਕਸਦ, ਮਤਲਬ ਚਲੋ ਉਹਦੀ ਦੁਸ਼ਮਣੀ ਉਹਨੇ ਪੁਗਾਈ।
ਹੂੰ।
ਇਹ ਅਸਲ 'ਚ ਵੀਰੇ ਉਹਦੇ ਭਰਾ ਦਾ ਦੋਸਤ ਸੀ ਅਨਮੋਲ ਦਾ।
ਅਨਮੋਲ ਬਿਸ਼ਨੋਈ ਦਾ ਜਿਹੜਾ ਭਾਂਜਾ ਉਹਦਾ?
ਹਾਂਜੀ। ਉਹ ਨਹੀਂ, ਉਹਦਾ ਸਕਾ ਭਰਾ ਆ।
ਅੱਛਾ, ਸਕਾ ਭਰਾ।
ਹਾਂਜੀ, ਇਹ ਉਹਦਾ ਦੋਸਤ ਸੀ।
ਉਹ ਸਚਿਨ ਬਿਸ਼ਨੋਈ, ਹਾਂ ਹਾਂ, ਅਨਮੋਲ ਬਿਸ਼ਨੋਈ, ਠੀਕ।
ਹਾਂਜੀ।
ਹੂੰ
ਹਾਂ, ਇਹ ਜਿਵੇਂ ਇੱਕ ਵਾਰ ਜੇਲ੍ਹ 'ਚੋਂ ਆਇਆ ਡਕੈਤੀ ਦੇ ਕੇਸ 'ਚੋਂ, ਉਸ ਤੋਂ ਬਾਅਦ ਭਾਜੀ ਇਹ ਘਰ ਗਿਆ ਹੀ ਨਹੀਂ।
ਹੂੰ। ਅੱਛਾ, ਘਰ ਗਿਆ ਹੀ ਨਹੀਂ ਉਸ ਤੋਂ ਬਾਅਦ।
ਨਹੀਂ, ਉਸ ਤੋਂ ਬਾਅਦ ਘਰ ਨਹੀਂ ਗਿਆ ਹੈਗਾ, ਇਹਨੇ ਮਰਡਰ ਹੀ ਕੀਤੇ ਨੇ। ਇੱਕ ਇਹਨੇ ਬਹੁਤ ਫੇਮਸ ਇਹਦਾ ਕੇਸ ਸੀਗਾ, ਜਾਰਡਨ ਮਰਡਰ ਸੀਗਾ ਗੰਗਾ ਨਗਰ ਦਾ।
ਹੂੰ।
ਜਾਰਡਨ ਮੁੰਡਾ ਮਾਰਿਆ ਸੀਗਾ, ਉਹ ਵੀ ਬਹੁਤ ਤਗੜਾ ਗੈਂਗਸਟਰ ਸੀ।
ਹਾਂਜੀ ਹਾਂਜੀ।
ਉਹਨੂੰ ਇਹਨੇ ਜਿੰਮ 'ਚ ਜਾ ਕੇ ਮਾਰਿਆ ਸੀਗਾ, ਉਹਦੇ ਤਾਂ 20-25 ਗੋਲੀਆਂ ਮਾਰੀਆਂ ਸੀਗੀਆਂ।
ਹੂੰ। ਜਿਮ 'ਚ ਐਕਸਰਸਾਈਜ਼ ਕਰਦੇ ਮਾਰਿਆ ਸੀ, ਲੱਗ ਰਿਹਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਅਤੇ ਬਾਕੀ ਭਾਜੀ ਹਰਿਆਣੇ 'ਚ ਵੀ ਇਹਨੇ ਨਾ ਕਈ ਤਕੜੇ ਗੈਂਗਸਟਰ ਮਾਰ ਰੱਖੇ ਸੀਗੇ ਕਾਲਾ ਜਠੇੜੀ ਗੈਂਗ ਪਿੱਛੇ। ਜਿਹੜਾ ਕਾਲਾ ਜਠੇੜੀ ਗੈਂਗ ਲਾਰੈਂਸ ਨਾਲ ਹੈ ਨਾ, ਕਾਲਾ ਜਠੇੜੀ।
ਹੂੰ। ਹੂੰ। ਗੈਂਗ ਜਿਹੜਾ ਨਾਮ।
ਬਿਲਕੁਲ, ਕਾਲੇ ਜਠੇੜੀ ਪਿੱਛੇ ਇਹਨੇ ਕਾਫੀ ਹਰਿਆਣੇ ਚ ਗੈਂਗਸਟਰ ਮਾਰ ਰੱਖੇ ਸੀ। ਗੈਂਗਸਟਰ।
ਗੈਂਗਸਟਰ, ਆਮ ਬੰਦੇ ਨਹੀਂ, ਗੈਂਗਸਟਰ ਮਰੇ।
ਗੈਂਗਸਟਰ ਮਾਰ ਰੱਖੇ ਸੀ। ਆਮ ਬੰਦੇ ਤਾਂ ਬਹੁਤ ਘੱਟ ਮਾਰੇ ਹੋਣੇ ਉਹਨੇ, ਜ਼ਿਆਦਾ ਗੈਂਗਸਟਰ ਹੀ ਮਾਰੇ ਹੋਏ ਸੀ।
ਹੂੰ। ਸਿੱਕਾ ਚੱਲਦਾ ਸੀ।
ਸਿੱਕਾ ਚੱਲਦਾ ਸੀ ਭਾਜੀ, ਡਰਦੇ ਸੀ ਉਹਦੇ ਨਾਮ ਤੋਂ ਜਦ ਤੱਕ ਸੀ।
ਜਦ ਤੱਕ ਸੀ।
ਐਂਡ 'ਚ ਵੀ ਉਹਨੇ ਬੱਚੀ ਨੂੰ ਗਨ ਪੁਆਇੰਟ ਤੇ ਲਿਆ, ਜੋ ਮੈਂ ਉਦੋਂ ਜੇਲ੍ਹ 'ਚ ਸੀਗਾ।
ਹੂੰ।
ਮੈਨੂੰ ਉਹਦੇ 3-4 ਕੁ ਮਹੀਨੇ ਹੀ ਹੋਏ ਸੀ ਫੜੇ ਨੂੰ, ਜਿਸ ਟਾਈਮ ਉਹਦਾ ਐਨਕਾਊਂਟਰ ਹੋਇਆ।
ਹੂੰ। ਹੂੰ।
ਲਾਈਕ ਮੈਨੇ ਤਾਂ ਉਦੋਂ ਟੀਵੀ ਤੇ ਨਿਊਜ਼ ਦੇਖੀ, ਲਾਈਕ ਉਹਨਾਂ ਨੇ ਕਿਹਾ ਕਿ ਲਾਰੈਂਸ ਗੈਂਗ ਦਾ ਸ਼ੂਟਰ ਦਾ ਘੇਰਾ ਪਿਆ ਹੋਇਆ। ਮੈਂ ਰੋਟੀ ਖਾ ਰਿਹਾ ਸੀ ਜੇਲ੍ਹ 'ਚ, ਰਾਤ ਸ਼ਾਮ ਦਾ ਟਾਈਮ ਸੀ, ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਅੰਕਿਤ ਨੂੰ ਤਾਂ ਨਹੀਂ ਪੈ ਗਿਆ।
ਹੂੰ।
ਉਹ 15 ਮਿੰਟ ਬਾਅਦ ਖਬਰ ਹੀ ਆ ਗਈ ਕਿ ਅੰਕਿਤ ਦਾ ਐਨਕਾਊਂਟਰ ਕਰਤਾ, ਕਿਉਂਕਿ ਪੰਜਾਬ ਪੁਲਿਸ ਉਹਦੇ ਪਿੱਛੇ ਕਾਫੀ ਪਈ ਹੋਈ ਸੀ ਨਾ, ਮੈਨੂੰ ਵੀ ਅੰਬਾਲੇ ਤੋਂ ਤਾਂ ਹੀ ਲੈ ਕੇ ਆਏ ਸੀ।
ਉਸ ਟਾਈਮ ਇੱਕ ਤਾਂ ਉਹਦੀਆਂ ਗੱਲਾਂ ਤਾਂ ਯਾਦ ਆ ਗਈਆਂ ਹੋਣੀਆਂ।
ਗੱਲਾਂ ਭਾਜੀ, ਉਹਦੀ ਸ਼ਕਲ, ਉਹਦੀ ਗੱਲਾਂ, ਜਿਸ ਹਿਸਾਬ ਦੀ ਉਹਦੀ ਫਿਜ਼ੀਕ ਸੀਗੀ, ਯਾਦ ਆਉਂਦੀ ਸੀ। ਹੁਣ ਵੀ ਕਈ ਵਾਰ ਆਉਂਦੀ ਹੈ। ਬਟ ਭਾਜੀ ਜੋ ਉਹਨੇ ਕੀਤਾ ਸੀਗਾ ਉਹਦਾ ਐਂਡ ਮਿਲ ਗਿਆ ਉਹਨੂੰ। ਭਾਜੀ ਇੱਕ ਨਾ ਉਹਦੇ ਕੋਲ ਛੋਟਾ ਪਿਸਟਲ ਸੀਗਾ ਇੰਨਾ ਕੁ, ਉਹ ਕਈ ਵਾਰ ਕਹਿੰਦਾ ਹੁੰਦਾ ਸੀ ਮੈਨੂੰ ਪੁਲਿਸ ਦਾ ਘੇਰਾ ਪਿਆ ਨਾ, ਮੈਂ ਜੇਲ੍ਹ ਨਹੀਂ ਜਾਣਾ, ਮੈਂ ਆਪਦੇ ਗੋਲੀ ਮਾਰ ਲਾਂਗਾ।
ਉਹ ਇਹ ਗੱਲ ਕਹਿੰਦਾ ਹੁੰਦਾ ਸੀ ਮੈਂ ਆਪਣੇ ਆਪ ਨੂੰ।
ਹਾਂਜੀ, ਕਿ ਮੈਂ ਜੇਲ੍ਹ ਨਹੀਂ ਜਾਂਦਾ।